ਦਫ਼ਤਰ ਹੁਣ ਗੱਡੀ ਦੇ ਵਿੱਚ ਖੋਲ੍ਹ ਲਿਆ ਹੈ। ਲੋਕਾਂ ਦੇ ਜਿਹੜੀਆਂ ਮੁਸ਼ਕਲਾਂ ਨੇ, ਉਹ ਗੱਡੀ ਦੇ ਵਿੱਚ ਬੈਠ ਕੇ ਕੁਲਵੰਤ ਸਿੰਘ ਸਿੱਧੂ ਵੱਲੋਂ ਇਹ ਗੱਡੀ ਵੱਖ-ਵੱਖ ਜਗ੍ਹਾ ਤੇ ਲਿਜਾਈ ਜਾ ਰਹੀ ਹੈ।
ਤੇ ਕਮਿਸ਼ਨਰ ਸਾਹਿਬ ਦੀ ਪੂਰੀ ਟੀਮ, ਚਾਹੇ ਉਹ SDO BNR ਹੋਵੇ, SDO ONM cell ਹੋਵੇ, ਪੂਰੇ ਸਿਹਤ ਮਹਿਕਮੇ ਦੇ ਇੰਚਾਰਜ CIS Rajinder ਜੀ, ਪਟਵਾਰੀ ਸਾਹਿਬਾਨ, ਫੂਡ ਸਪਲਾਈ ਦੇ ਅਫਸਰ, ਉਹ ਸਾਰੇ ਮੌਕੇ ਤੇ ਹਾਜ਼ਰ ਨੇ ਤਾਂ ਕਿ ਲੋਕਾਂ ਨੂੰ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਜਿਹੜੀਆਂ ਦਿੱਕਤਾਂ ਆਉਂਦੀਆਂ, ਉਹਨਾਂ ਦੇ ਲਈ ਦਫ਼ਤਰਾਂ ਦੇ ਗੇੜੇ ਨਾ ਕੱਢਣੇ ਪੈਣ।
ਲੋਕਾਂ ਤੱਕ MLA ਦਾ ਪਹੁੰਚਣ ਦਾ ਔਰ MLA ਕਈ ਵਾਰ ਨਹੀਂ ਮਿਲਦੇ ਲੋਕਾਂ ਨੂੰ, ਤੇ ਇਹ ਬੜਾ ਵਧੀਆ ਉਪਰਾਲਾ, ਕੀ ਕਹਿਣਾ ਚਾਹੋਗੇ?
ਸਾਰੇ ਅਫਸਰ ਸਾਹਿਬਾਨ ਮੌਜੂਦ ਹੋਣਗੇ, ਬਿਜਲੀ ਮਹਿਕਮਾ ਮੌਜੂਦ ਆ, ਕਾਰਪੋਰੇਸ਼ਨ ਵਾਲੇ ਮੌਜੂਦ ਆ, ਪੁਲਿਸ ਮੌਜੂਦ ਆ, ਡਾਕਟਰ ਮੌਜੂਦ ਆ, ਹਰ ਤਰ੍ਹਾਂ ਦੇ ਇੱਥੇ ਸੁਵਿਧਾ ਉਪਲਬਧ ਆ।
ਉਹਨਾਂ ਦੇ ਇੱਕ ਹੀ ਮੁੱਖ ਮੁੱਦਾ ਹੈ ਕਿ ਮੈਂ ਜਨਤਾ ਦੇ ਵਿੱਚ ਜਾਣਾ, ਜਨਤਾ ਨੂੰ ਨਹੀਂ ਕਹਿਣਾ ਮੇਰੇ ਕੋਲ ਆਓ।
ਆਪਣੀ ਆਪਣੀ ਸਮਝ ਦੇ ਮੁਤਾਬਕ ਸਾਰੇ ਵਿਧਾਇਕ ਸਾਹਿਬਾਨ ਵਧੀਆ ਸੇਵਾ ਕਰ ਰਹੇ ਨੇ। ਮੇਰਾ ਆਪਣਾ ਤਰੀਕਾ, ਉਹਨਾਂ ਦੇ ਆਪਣੇ ਤਰੀਕੇ ਨੇ ਤੇ ਮੈਂ ਇਹ ਹਮੇਸ਼ਾ ਇਸ ਗੱਲ ਲਈ ਵਚਨਬੱਧ ਹਾਂ ਕਿ ਲੋਕਾਂ ਨੇ ਐਡਾ ਵੱਡਾ ਮਾਣ ਦਿੱਤਾ। ਇਹ ਕਰੋੜਾਂ ਪੰਜਾਬੀਆਂ ਦੇ ਵਿੱਚੋਂ 117 ਵਿਧਾਇਕਾਂ ਦਾ ਚੁਣੇ ਜਾਣਾ, ਇਹ ਇੱਕ ਬਹੁਤ ਵੱਡੀ ਈਸ਼ਵਰ ਦੀ ਕਿਰਪਾ ਹੁੰਦੀ ਹੈ, ਸੰਗਤ ਦੀ ਕਿਰਪਾ ਹੁੰਦੀ ਹੈ।
ਨਾ ਤਾਂ ਕੋਈ ਅੱਜ ਤੱਕ MLA ਇਹੋ ਜਿਹਾ ਹਲਕਾ ਆਤਮਨਗਰ ਦੇ ਵਿੱਚ ਆਇਆ ਤੇ ਨਾ ਹੀ ਕਦੇ ਆਊਗਾ ਜੀ।
ਇਹ ਬੜੀ ਲੇਟ ਨਹੀਂ ਸ਼ੁਰੂ ਹੋਇਆ? 3.5 ਸਾਲ ਹੋ ਗਏ ਨੇ, ਮਤਲਬ ਹੁਣ ਕੀ ਲੱਗਦਾ ਇਲੈਕਸ਼ਨਾਂ ਨੂੰ ਲੈ ਕੇ ਹੋ ਰਿਹਾ, ਕੀ ਕੀ ਚੱਕਰ ਆ?
ਜਦੋਂ ਚੁਣਿਆ ਗਿਆ ਫਿਰ 1,80,000 ਲੋਕਾਂ ਦਾ MLA ਹੈ ਤੇ ਮੈਂ ਕਦੇ ਵੀ ਪੱਖਪਾਤ ਨਹੀਂ ਕਰਿਆ, ਕੋਈ ਪਾਰਟੀ ਬਾਜੀ ਨਹੀਂ ਦੇਖੀ, ਜੋ ਆਵੇ ਸੋ ਰਾਜੀ ਜਾਵੇ, ਕਿਉਂਕਿ ਮੈਂ ਬਾਬਾ ਦੀਪ ਸਿੰਘ ਮਹਾਰਾਜ ਦੀ ਗੱਦੀ ਕਹਿ ਕੇ ਚਲਾਉਣਾ ਤੇ ਉਹਦੇ ਤੇ ਬੈਠ ਕੇ ਜਿਹੜੀ ਹੈ ਕਿਸੇ ਪ੍ਰਕਾਰ ਦਾ ਪੱਖਪਾਤ, ਵੈਰ ਵਿਰੋਧ ਨਾ ਕਦੇ ਕੀਤਾ ਤੇ ਨਾ ਕਰੂੰਗਾ।
ਇਲੈਕਸ਼ਨ ਨੇੜੇ ਨੇ, ਇਸ ਕਰਕੇ ਤਾਂ ਨਹੀਂ ਕਿਤੇ 2027 ਨੇੜੇ ਆ?
ਨਹੀਂ, ਇਲੈਕਸ਼ਨ ਤਾਂ ਹੁਣ ਨੇੜੇ ਆ ਜੀ। ਜਦੋਂ ਇਹ ਸ਼ੁਰੂ ਹੋਏ ਸੀ, MLA ਬਣੇ ਸੀ, ਉਦੋਂ ਦੀ ਇਹ ਵਾਰਡ ਵਾਰਡ 'ਚ ਜਿਹੜੀ ਹਰੇਕ ਵਾਰਡ 'ਚ ਜਾ ਰਹੀ ਹੈ, ਹਰੇਕ ਮੁਹੱਲੇ 'ਚ ਜਾ ਰਹੀ ਹੈ।
ਹੁਣ ਤਾਂ ਪਰਸੋਂ ਨੂੰ ਰਿਜ਼ਲਟ ਆ ਜਾਣਾ ਤੇ ਕੰਧ ਤੇ ਲਿਖੀ ਸੱਚਾਈ ਹੈ। ਬਹੁਤ ਵੱਡੀ ਲੀਡ ਨਾਲ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਜਿੱਤ ਕੇ ਆਮ ਆਦਮੀ ਪਾਰਟੀ ਦਾ ਸਰਦਾਰ ਭਗਵੰਤ ਸਿੰਘ ਮਾਨ ਇਹ ਜਿੰਦਾਬਾਦ ਹੋਊ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜਿੰਦਾ ਹੋਊ, ਸ਼੍ਰੀ ਮਨੀਸ਼ ਸਿਸੋਦੀਆ ਜਿੰਦਾਬਾਦ।
ITI road ਹੈ ਜਿਹੜਾ, ਵੇਖੋ 30 ਸਾਲ ਹੋ ਗਏ ਬਣਿਆ ਨਹੀਂ।
ATI road?
ਹਾਂਜੀ, 30 ਸਾਲ ਹੋ ਗਏ ਬਣਿਆ ਨਹੀਂ, ਉਹ ਬਣਾਤਾ ਇਹਨਾਂ ਨੇ।
ਪਰ ਹੱਲੇ ਵੀ ਲੋਕ ਬੜੇ ਪਰੇਸ਼ਾਨ ਨੇ, ਉੱਥੋਂ ਦੀ ਬਣ ਨਹੀਂ ਰਿਹਾ, ਬਹੁਤ ਟਾਈਮ ਲੱਗ ਰਿਹਾ, ਸੜਕਾਂ ਬੰਦ ਨੇ, ਰਸਤੇ।
ਕਿਤੇ ਨਾ ਕਿਤੇ ਇਹ ਪਿੰਡਾਂ ਵਾਲੇ ਲੋਕ ਨੇ ਜਿਹੜੇ ਪਿੰਡਾਂ ਦੀਆਂ ਬੀਬੀਆਂ ਨੇ, ਉਹ ਇਸ ਕਰਕੇ ਪਿਛੜੀਆਂ ਹੋਈਆਂ ਨੇ ਆਮ ਆਦਮੀ ਪਾਰਟੀ ਤੋਂ ਕਿ ਜਿਹੜਾ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀਗਾ ਆਮ ਆਦਮੀ ਪਾਰਟੀ ਨੇ, ਉਹ ਕੀ ਲੱਗਦਾ ਸਰ ਪੂਰਾ ਹੋ ਜਾਏਗਾ 2026 ਦੇ ਵਿੱਚ?
ਦੇਖੋ ਸਿਮਰਨ, ਅਗਰ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਮਨ ਦੇ ਵਿੱਚ ਵੋਟਾਂ ਨੂੰ ਲੈ ਕੇ ਅਗਰ ਕੋਈ ਲਾਲਚ ਹੁੰਦਾ ਤਾਂ ਉਹ ਸਭ ਤੋਂ ਪਹਿਲਾਂ 1000 ਰੁਪਈਆ ਬੀਬੀਆਂ ਨੂੰ ਪਾ ਦਿੰਦੇ, ਪਰ ਨਹੀਂ, ਉਸ ਮਾਂ ਦੇ ਪੁੱਤ ਨੇ ਪੰਜਾਬੀਆਂ ਨੂੰ ਫ੍ਰੀ ਬਿਜਲੀ ਦਿੱਤੀ ਹੈ।
ਜੀ।
ਉਹਨਾਂ ਨੇ 1000 ਰੁਪਈਆ ਬੀਬੀਆਂ ਨੂੰ ਪਾਉਣ ਦੀ ਬਜਾਏ ਸਭ ਤੋਂ ਪਹਿਲਾਂ ਬਿਜਲੀ ਫ੍ਰੀ ਦਿੱਤੀ।
ਜੀ
1000 ਰੁਪਈਏ ਨੂੰ ਤੁਸੀਂ ਭਾਵੇਂ 3 ਨਾਲ ਗੁਣਾ ਕਰ ਲਓ, ਆਮ ਬੰਦੇ ਦਾ ਜਿਹੜਾ ਸਾਦਾ ਬੰਦਾ ਨਾ, ਇੱਕ ਨਾਰਮਲ ਘਰ ਹੈ, ਉਹਦੇ ਵਿੱਚ 3000 ਰੁਪਈਆ ਬਿੱਲ ਆਮ ਹੀ ਆ ਜਾਂਦਾ।
ਜੀ। ਕੱਲ ਵੋਟਾਂ ਪੈ ਕੇ ਹਟੀਆਂ, ਇਲੈਕਸ਼ਨ ਹੋ ਕੇ ਹਟੇ, ਨਤੀਜੇ ਕੀ ਲੱਗਦੇ ਨੇ, ਕਿਹੜੀ ਪਾਰਟੀ ਜਿੱਤੇਗੀ?
ਆਮ ਆਦਮੀ ਪਾਰਟੀ ਜੀ।
ਪੱਕਾ ਭਰੋਸਾ ਹੈ?
ਪੱਕਾ ਜੀ, ਜਿਹਨੇ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ, ਮਾਨ ਸਰਕਾਰ ਨੇ ਕੰਮ ਕੀਤੇ ਆ, MLA Kulwant Sidhu ਨੇ ਕੰਮ ਕੀਤੇ ਆ।
ਕਿ ਇਹੋ ਜਿਹੇ ਵਿਕਾਸ ਪੁਰਸ਼ ਕਿਤੇ ਮੰਤਰੀ ਬਣਾਏ ਹੁੰਦੇ, ਇਹਨਾਂ ਪੂਰੇ ਪੰਜਾਬ ਦਾ ਵਿਕਾਸ ਕਰ ਦੇਣਾ ਸੀ।
City home news ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਲੁਧਿਆਣਾ ਦੇ MLA Kulwant Singh Sidhu ਵੱਲੋਂ ਆਪਣੇ ਵੱਖ-ਵੱਖ ਏਰੀਆ ਦੇ ਵਿੱਚ ਪਹੁੰਚ ਕੇ ਜਿਹੜੀ ਲੋਕਾਂ ਦੀ ਮੁਸ਼ਕਲਾਂ ਸੁਣੀ ਜਾ ਰਹੀਆਂ ਨੇ, ਕਿਉਂਕਿ ਅਗਰ ਗੱਲ ਕਰੀਏ ਹਰ ਕੋਈ ਆਫਿਸ ਨਹੀਂ ਪਹੁੰਚ ਪਾਉਂਦਾ ਤੇ ਹਰ ਵਾਰ MLA ਜਿਹੜੇ ਨੇ ਮਿਲ ਨਹੀਂ ਪਾਉਂਦੇ ਨੇ। ਤਾਂ ਉੱਥੇ ਹੀ ਹੁਣ ਇੱਕ ਗੱਡੀ ਦੇਖ ਸਕਦੇ ਹੋ ਤੁਸੀਂ ਹਲਕਾ ਆਤਮਨਗਰ ਦੇ ਵਿੱਚ, ਮੇਰਾ ਇੱਕ ਇੱਕ ਕਦਮ ਹਲਕੇ ਦੀ ਖੁਸ਼ਹਾਲੀ ਤੇ ਵਿਕਾਸ ਦੇ ਲਈ। ਸੋ ਮੋਬਾਈਲ ਦਫ਼ਤਰ ਹੁਣ ਗੱਡੀ ਦੇ ਵਿੱਚ ਖੋਲ੍ਹ ਲਿਆ ਏ। ਲੋਕਾਂ ਦੇ ਜਿਹੜੀਆਂ ਮੁਸ਼ਕਲਾਂ ਨੇ ਉਹ ਗੱਡੀ ਦੇ ਵਿੱਚ ਬੈਠ ਕੇ ਕੁਲਵੰਤ ਸਿੰਘ ਸਿੱਧੂ ਵੱਲੋਂ ਇਹ ਗੱਡੀ ਵੱਖ-ਵੱਖ ਜਗ੍ਹਾ ਤੇ ਲਿਜਾਈ ਜਾ ਰਹੀ ਹੈ ਔਰ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਨੇ ਤੇ ਹੱਲ ਵੀ ਕੀਤਾ ਜਾ ਰਿਹਾ ਹੈ। ਇਸੇ ਨੂੰ ਲੈ ਕੇ ਆਪਾਂ ਗੱਲਬਾਤ ਕਰਦੇ ਹਾਂ, ਇੱਥੇ ਲੋਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਜੀ, ਕੀ ਕਹਿਣਾ ਚਾਹੋਗੇ? ਇਹ ਬੜਾ ਵਧੀਆ ਉਪਰਾਲਾ ਹੈ ਲੋਕਾਂ ਤੱਕ MLA ਦਾ ਪਹੁੰਚਣ ਦਾ, ਔਰ MLA ਕਈ ਵਾਰ ਨਹੀਂ ਮਿਲਦੇ ਲੋਕਾਂ ਨੂੰ ਤੇ ਇਹ ਬੜਾ ਵਧੀਆ ਉਪਰਾਲਾ, ਕੀ ਕਹਿਣਾ ਚਾਹੋਗੇ?
ਇਹ ਦੇਖੋ, ਜਦੋਂ 2022 ਦੀ ਇਲੈਕਸ਼ਨ ਦੀ ਕੈਂਪੇਨ ਚੱਲ ਰਹੀ ਸੀ ਤਾਂ ਉਸ ਟਾਈਮ ਦੇ MLA ਸਾਹਿਬ ਨੇ ਕਿਹਾ ਸੀ ਕਿ ਤੁਸੀਂ ਮੇਰੇ ਕੋਲ ਨਹੀਂ ਆਉਣਾ, ਮੈਂ ਤੁਹਾਡੇ ਕੋਲੇ ਆਉਂਗਾ। ਤਾਂ ਮੈਂ ਕਹਿੰਦਾ ਸਭ ਤੋਂ ਪਹਿਲਾ ਵਾਅਦਾ MLA ਸਾਹਿਬ ਨੇ ਆਪ ਵੈਨ ਦੇ ਵਿੱਚ ਬਹਿ ਕੇ ਮਾਈਕ ਫੜ ਕੇ ਅਨਾਉਂਸ ਕੀਤਾ ਕਿਸੇ ਨੂੰ ਕੋਈ ਕੰਮ ਹੈ ਤਾਂ ਆਓ, ਤੇ ਫਿਰ ਇਹ ਮੁਹੱਲਿਆਂ ਦੇ ਵਿੱਚ ਲਿਜਾਣੀ ਸ਼ੁਰੂ ਕਰਤੀ। ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਮਾਣਯੋਗ CM ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਇਹਦਾ ਉਦਘਾਟਨ ਕਰਿਆ ਸੀਗਾ ਲੁਧਿਆਣੇ ਜਦੋਂ ਹੋਇਆ ਸੀ।
ਇਹ ਬੜੀ ਲੇਟ ਨਹੀਂ ਸ਼ੁਰੂ ਹੋਇਆ, 3.5 ਸਾਲ ਹੋ ਗਏ ਨੇ, ਮਤਲਬ ਹੁਣ ਕੀ ਲੱਗਦਾ ਇਲੈਕਸ਼ਨਾਂ ਨੂੰ ਲੈ ਕੇ ਹੋ ਰਿਹਾ, ਕੀ ਕੀ ਚੱਕਰ ਆ?
ਨਹੀਂ, ਇਹ ਮੈਨੂੰ ਲੱਗਦਾ ਤੁਹਾਡੀ ਕਵਰੇਜ ਸ਼ਾਇਦ ਲੇਟ ਹੋ ਗਈ, ਇਹ ਤਾਂ 2022 ਦਾ ਹੀ ਚੱਲਦਾ ਆ ਰਿਹਾ।
ਤੇ ਅਸੀਂ ਤਾਂ ਹੁਣ ਦੇਖਿਆ, ਹੁਣ ਜਦ ਮਤਲਬ ਜ਼ਿਆਦਾ ਐਕਟੀਵਿਟੀ ਹੁਣ ਦੇਖਣ 'ਚ ਮਿਲੀ ਹੈ, ਪਹਿਲਾਂ ਨਹੀਂ ਸੀਗੀ, ਜ਼ਿਆਦਾਤਰ ਆਫਿਸ 'ਚ ਹੀ ਮਿਲਦੇ MLA।
ਨਹੀਂ, ਪਿੱਛੇ ਆ ਹੁਣ ਮਤਲਬ ਇਹ ਸ਼ੁਰੂ MLA Sidhu ਸਾਹਿਬ ਨੇ ਕਰਿਆ, ਪਹਿਲਾਂ ਇਹ ਰੁਝਾਨ ਨਹੀਂ ਦੇਖਣ ਨੂੰ ਮਿਲਦਾ ਸੀ, ਤੁਹਾਡੀ ਗੱਲ ਸਹੀ ਹੈ।
ਹੂੰ ਹੂੰ ਜੀ ਬਿਲਕੁਲ।
ਪਰ ਪਹਿਲਾਂ ਵਾਲੇ ਫਿਰ MLA ਦਾ ਨਾ ਤਾਂ ਡਿਵੈਲਪਮੈਂਟ ਵੱਲ ਰੁਝਾਨ ਸੀਗਾ ਤੇ ਨਾ ਲੋਕਾਂ ਪ੍ਰਤੀ ਰੁਝਾਨ ਸੀ, ਉਹਨਾਂ ਦਾ ਤਾਂ ਆਪਣੇ ਨਿੱਜੀ ਮਫਾਦਾਂ ਦੇ ਲਈ ਸੀਗਾ ਜੋ ਵੀ ਰੁਝਾਨ ਸੀਗਾ, ਤੇ ਲੋਕਾਂ ਨੇ ਉਹਨਾਂ ਨੂੰ ਸਬਕ ਵੀ ਸਿਖਾਇਆ ਤੇ MLA Sidhu ਸਾਹਿਬ ਤਾਂ ਲੋਕਾਂ ਦੇ ਕਹਿਣੀ ਤੇ ਕਥਨੀ ਦੇ ਹਿਸਾਬ ਦੇ ਨਾਲ ਚੱਲਦੇ ਆ ਤੇ ਇਸੇ ਕਰਕੇ ਉਹਨਾਂ ਨੇ ਨਵੀਂ ਪਿਰਤ ਪਾਈ ਹੈ। ਮੈਂ ਕਹਿੰਦਾ ਸਾਰਿਆਂ ਨੂੰ ਇਸ ਪਿਰਤ ਤੋਂ ਸਿੱਖਣਾ ਚਾਹੀਦਾ ਜੀ।
ਜੀ, ਕੀ ਲੱਗਦਾ ਸਰ, ਅੱਜ MLA ਨੇ ਦਫ਼ਤਰ ਖੋਲ੍ਹ ਲਿਆ ਇੱਕ ਗੱਡੀ ਦੇ ਵਿੱਚ ਹੀ ਤੇ ਸਾਰਿਆਂ ਨੂੰ ਮਿਲ ਰਿਹਾ, ਕਿਸ ਤਰ੍ਹਾਂ ਦੇ ਕੰਮ ਕੀਤੇ ਜਾਣਗੇ ਉਹਨਾਂ ਵੱਲੋਂ?
ਸਾਰੇ ਤਰ੍ਹਾਂ ਦੇ ਕੰਮ ਕੀਤੇ ਜਾ ਰਹੇ ਜੀ, ਸਾਰੇ ਅਫਸਰ ਸਾਹਿਬਾਨ ਮੌਜੂਦ ਹੋਣਗੇ, ਬਿਜਲੀ ਮਹਿਕਮਾ ਮੌਜੂਦ ਆ, ਕਾਰਪੋਰੇਸ਼ਨ ਵਾਲੇ ਮੌਜੂਦ ਆ, ਪੁਲਿਸ ਮੌਜੂਦ ਆ, ਡਾਕਟਰ ਮੌਜੂਦ ਆ, ਹਰ ਤਰ੍ਹਾਂ ਦੇ ਇੱਥੇ ਸੁਵਿਧਾ ਉਪਲਬਧ ਆ ਵੀ ਮੌਕੇ ਤੇ ਹਰ ਚੀਜ਼ ਦਾ ਹੱਲ ਹੋਊਗਾ ਜੀ।
ਆਜੋ ਜੀ। ਓਕੇ, ਇਹ ਸਾਰੇ MLA ਕਰ ਰਹੇ, ਇਕੱਲੇ ਕੁਲਵੰਤ ਸਿੰਘ ਸਿੱਧੂ ਹੀ ਕਰ ਰਹੇ ਨੇ ਆਪਣੇ ਏਰੀਆ 'ਚ?
ਇਹ ਤਾਂ ਮੈਂ ਤਾਂ ਸਦੇ ਕੁਲਵੰਤ ਸਿੰਘ ਸਿੱਧੂ ਕਰ ਰਹੇ ਨੇ।
ਜੀ
ਤੁਹਾਡੇ ਸਾਹਮਣੇ ਪਿੱਛੇ ਇਹਨਾਂ ਨੇ ਇੱਕ ਗੱਡੀ ਵੀ ਚਲਾਈ ਸੀ ਜਿਹੜੀ ਕਿ ਘਰ ਘਰ 'ਚ ਜਾ ਕੇ ਤੁਸੀਂ ਉਹ 'ਚ ਆਪਣੀ ਚਿੱਠੀ ਪਾ ਸਕਦੇ ਹੋ ਤੇ ਤੁਹਾਡੀ ਜਿਹੜੀ ਮੁਸ਼ਕਲ ਹੈ MLA ਸਾਹਿਬ ਮੌਕੇ ਤੇ ਹੱਲ ਕਰ ਦਿੰਦੇ ਜੀ।
ਹਾਂ। ਇਲੈਕਸ਼ਨ ਨੇੜੇ ਨੇ, ਇਸ ਕਰਕੇ ਤਾਂ ਨਹੀਂ ਕਿਤੇ 2027 ਨੇੜੇ ਆ?
ਨਹੀਂ, ਇਲੈਕਸ਼ਨ ਤਾਂ ਹੁਣ ਨੇੜੇ ਆ ਜੀ। ਜਦੋਂ ਇਹ ਸ਼ੁਰੂ ਹੋਏ ਸੀ, MLA ਬਣੇ ਸੀ, ਉਦੋਂ ਦੀ ਇਹ ਵਾਰਡ ਵਾਰਡ 'ਚ ਜਿਹੜੀ ਹਰੇਕ ਵਾਰਡ 'ਚ ਜਾ ਰਹੀ ਹੈ, ਹਰੇਕ ਮੁਹੱਲੇ 'ਚ ਜਾ ਰਹੀ ਹੈ। ਇਹ ਕਿ ਕਾਰਪੋਰੇਸ਼ਨ ਦਫ਼ਤਰ ਦੇ ਸਾਹਮਣੇ ਰੋਡ ਤੇ ਲੱਗੀ, ਹੁਣ ਇਹ ਲੱਗ ਰਹੀ ਹੈ ਕਿ ਅੱਜ ਲੱਗੀ ਆ, ਪਰ ਇਹ ਜਦੋਂ ਸਾਡੇ 12 ਦੇ 12 ਵਾਰਡ, 12 ਦੇ 12 ਵਾਰਡਾਂ ਦੇ ਵਿੱਚ ਟਾਈਮ ਟੂ ਟਾਈਮ ਇਹ ਜਾਂਦੀ ਰਹਿੰਦੀ ਹੈ ਜੀ।
ਕੱਲ ਵੋਟਾਂ ਪੈ ਕੇ ਹਟੀਆਂ, ਇਲੈਕਸ਼ਨ ਹੋ ਕੇ ਹਟੇ, ਨਤੀਜੇ ਕੀ ਲੱਗਦੇ ਨੇ, ਕਿਹੜੀ ਪਾਰਟੀ ਜਿੱਤੇਗੀ?
ਆਮ ਆਦਮੀ ਪਾਰਟੀ ਜੀ।
ਪੱਕਾ ਭਰੋਸਾ ਹੈ?
ਪੱਕਾ ਜੀ। ਜਿਹਨੇ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ, ਮਾਨ ਸਰਕਾਰ ਨੇ ਕੰਮ ਕੀਤੇ ਆ, MLA Kulwant Sidhu ਨੇ ਕੰਮ ਕੀਤੇ ਆ। ਸਰਕਾਰ ਨੇ ਅੱਜ ਤੱਕ ਐਡੀਆਂ ਸਰਕਾਰਾਂ ਆਈਆਂ, ਕਿਸੇ ਦੇ ਘਰ ਢਾਇਆ? ਇਹ ਮਾਨ ਸਰਕਾਰ ਆ। ਕਿਸੇ ਨੇ ਚਿੱਟਾ ਬੰਦ ਕਰਾਇਆ? ਇਹ ਮਾਨ ਸਰਕਾਰ ਆ। ਬੇਰੋਜ਼ਗਾਰੀ ਖਤਮ ਕੀਤੀ? ਮਾਨ ਸਰਕਾਰ ਆ। ਡਿਵੈਲਪਮੈਂਟ ਉਹੀ ਮਾਨ ਸਰਕਾਰ ਆ। ਇਹ ਆਮ ਆਦਮੀ ਪਾਰਟੀ ਸਰਕਾਰ ਆ, ਗਾਂਹ ਵੀ ਇਹ ਆਮ ਆਦਮੀ ਪਾਰਟੀ ਸਰਕਾਰ ਹੀ ਰਿਪੀਟ ਹੋਊਗੀ ਜੀ।
ਕੀ ਕਹਿਣਾ ਚਾਹੋਗੇ ਸਰ, ਬੜਾ ਵਧੀਆ ਉਪਰਾਲਾ ਕਹਿ ਸਕਦੇ ਆ ਤੇ ਲੋਕਾਂ ਤੱਕ ਪਹੁੰਚ ਰਹੇ ਨੇ ਅੱਜ, ਕੀ ਲੱਗਦਾ ਕਿੰਨੇ ਕੁ ਜਾਣਿਆਂ ਦੇ ਕੰਮ ਹੋ ਜਾਣੇ ਨੇ?
ਮੈਂ ਕਹਿੰਦਾ ਕਿ ਸਾਡੇ ਜਿਹੜੇ MLA ਸਾਹਿਬ ਆ ਨਾ, ਉਹ ਤਾਂ ਵਿਕਾਸ ਪੁਰਸ਼ ਬਣ ਚੁੱਕੇ ਆ।
ਹੂੰ
ਉਹਨਾਂ ਦੇ ਇੱਕ ਹੀ ਮੁੱਖ ਮੁੱਦਾ ਹੈ ਕਿ ਮੈਂ ਜਨਤਾ ਦੇ ਵਿੱਚ ਜਾਣਾ, ਜਨਤਾ ਨੂੰ ਨਹੀਂ ਕਹਿਣਾ ਮੇਰੇ ਕੋਲ ਆਓ।
ਹੂੰ
ਹਰ ਵਾਰਡ ਦੇ ਵਿੱਚ ਹਫਤੇ ਦੇ ਵਿੱਚ 5 ਦਿਨ ਇਹ ਵੈਨ ਚੱਲ ਰਹੀ ਆ।
ਜੀ।
ਇਹ 2022 ਦਾ ਉਪਰਾਲਾ ਸ਼ੁਰੂ ਕੀਤਾ।
ਹੂੰ
ਪਹਿਲੋਂ ਸਿੱਧੂ ਸਾਹਿਬ ਨੇ ਇੱਕ ਰਿਕਸ਼ਾ ਚਾਲੂ ਕੀਤਾ ਸੀ, ਉਹਦੇ ਵਿੱਚ ਇੱਕ ਬਾਕਸ ਲਾਇਆ ਸੀ, ਜਿੰਦੀ ਕਿਸੇ ਦੀ ਸ਼ਿਕਾਇਤ ਹੈ ਕਿ ਉਹਦੇ 'ਚ ਪਾ ਦਿਓ।
ਜੀ।
ਉਹਦਾ ਸ਼ਾਮ ਨੂੰ ਬਾਕਸ ਖੋਲ੍ਹਦੇ ਸੀ, ਉਹਦਾ ਹੱਲ ਵੇਖਦੇ ਕਿ ਇਹਦਾ ਕੀ ਇਹਦੀ ਸ਼ਿਕਾਇਤ ਆ, ਮੌਕੇ ਤੇ ਹੱਲ ਕਰਦੇ ਸੀ।
ਹੂੰ
ਹੁਣ ਫਿਰ ਘਰ ਘਰ ਜਾ ਰਹੇ ਆ, ਮਤਲਬ ਹਰ ਵਾਰਡ ਦੇ ਵਿੱਚ 5 ਦਿਨ ਵੈਨ ਲੱਗਦੀ ਆ, 12 ਵਾਰਡ ਆ, 15 ਦਿਨਾਂ ਦੇ ਵਿੱਚ ਵਿੱਚ ਵਾਰਡ ਕਵਰ ਕਰ ਦਿੰਦੇ ਆ।
ਹੂੰ ਜੀ।
ਤੇ ਇਸ ਕਰਕੇ ਅਸੀਂ ਤਾਂ ਇਹ ਗੱਲ ਕਰਦੇ ਕਿ ਇਹੋ ਜਿਹੇ ਵਿਕਾਸ ਪੁਰਸ਼ ਕਿਤੇ ਮੰਤਰੀ ਬਣਾਏ ਹੁੰਦੇ, ਇਹਨਾਂ ਪੂਰੇ ਪੰਜਾਬ ਦਾ ਵਿਕਾਸ ਕਰ ਦੇਣਾ ਸੀ।
ਹੂੰ
ਚਲੋ ਇਹ ਸਾਡੀ ਖੁਸ਼ਕਿਸਮਤੀ ਆ ਕਿ ਹਲਕਾ ਆਤਮਨਗਰ ਜੀ ਨੂੰ ਏਡੇ ਵਧੀਆ ਸਾਡੇ MLA ਸਾਹਿਬ ਮਿਲੇ ਆ, ਜਿਹੜੇ ਹਲਕਾ ਆਤਮਨਗਰ ਦੀ ਨੁਹਾਰ ਬਦਲ ਰਹੇ ਆ।
ਹੂੰ ਜੀ।
ITI road ਆ ਜਿਹੜਾ, ਵੇਖੋ 30 ਸਾਲ ਹੋ ਗਏ ਬਣਿਆ ਨਹੀਂ।
ATI road?
ਹਾਂਜੀ, 30 ਸਾਲ ਹੋ ਗਏ ਬਣਿਆ ਨਹੀਂ, ਉਹ ਬਣਾਤਾ ਇਹਨਾਂ ਨੇ।
ਪਰ ਹੱਲੇ ਵੀ ਲੋਕ ਬੜੇ ਪਰੇਸ਼ਾਨ ਨੇ, ਉੱਥੋਂ ਦੀ ਬਣ ਨਹੀਂ ਰਿਹਾ, ਬਹੁਤ ਟਾਈਮ ਲੱਗ ਰਿਹਾ, ਸੜਕਾਂ ਬੰਦ ਨੇ, ਰਸਤੇ ਬੰਦ ਨੇ।
ਦੇਖੋ ਜੀ, ਨਹੀਂ ਨਹੀਂ, ਅਸਲ ਦੇ ਵਿੱਚ 10 ਇੰਚੀ ਦਾ ਬੈੱਡ ਬਣ ਰਿਹਾ।
ਹੂੰ
ਆਖਰ ਉਹਨੂੰ ਸੁੱਕਣ ਤੇ ਠੰਡ ਦਾ ਟਾਈਮ, ਸੁੱਕਣ ਤੇ ਵੀ ਟਾਈਮ ਲੱਗਦਾ, ਫਿਰ ਉਹਨੂੰ ਬਣਾਉਣ ਤੇ ਵੀ ਟਾਈਮ ਲੱਗਦਾ।
ਜੀ।
ਇਹ ਤੇ ਹੈਗਾ ਨਹੀਂ ਫੂਕ ਮਾਰ ਕੇ ਤੇ ਸੜਕ ਤਿਆਰ ਹੋ ਗਈ, ਟਾਈਮ ਲੱਗਦਾ ਹਰ ਚੀਜ਼ ਨੂੰ।
ਹੂੰ
ਇਹ ਆਉਣ ਵਾਲੇ ਦਿਨਾਂ 'ਚ ਲੋਕੀ ਕਹਿਣਗੇ ਕਿ ਸੜਕ ਤੇ ਤਾਂ ਬ੍ਰੇਕ ਹੀ ਨਹੀਂ ਲੱਗਦੀ, ਸਿੱਧੀ ਜਾਣਗੇ। ਡਾਬਾ ਰੋਡ ਚੈੱਕ ਕਰ ਲਓ, ਬਹੁਤ ਵਧੀਆ ਸੜਕ ਬਣ ਗਈ ਹੈ। ਕਿ ਜਾਂ ਜਦੋਂ ਪਹਿਲੇ MLA ਹੁੰਦੇ ਸੀ, ਜੇ ਬੰਦਾ ਜਾ ਰਿਹਾ ਟੋਇਆਂ ਡਿੱਗਦਾ ਫਿਰਦਾ, ਕੋਈ ਡਿੱਗ ਪਿਆ, ਕੋਈ ਕਿਸੇ ਦਾ ਰਿਕਸ਼ਾ ਟੇਢਾ ਹੋ ਗਿਆ। ਸਾਡੇ MLA ਸਾਹਿਬ ਨੇ ਇੱਕ ਸੋਚ ਰੱਖੀ ਆ।
ਲੱਗਦਾ 2027 ਤੱਕ ਬਣ ਜਾਏਗੀ ਸੜਕ?
ਨਹੀਂ ਜੀ, ਵੱਧ ਤੋਂ ਵੱਧ 2 ਮਹੀਨੇ ਦੇ ਵਿੱਚ ਵਿੱਚ ਸੜਕ ਬਣ ਜਾਣੀ ਸਾਰੀ।
ਚਲੋ ਇਹ ਵੀ ਦੇਖਦੇ ਆ ਜੀ। ਜੀ, ਕੀ ਕਹਿਣਾ ਚਾਹੋਗੇ ਜਿਸ ਤਰੀਕੇ ਨਾਲ ਅੱਜ ਸਾਰਿਆਂ ਦੇ ਹੱਲ ਹੋ ਰਹੇ ਨੇ? ਇੱਥੇ ਗੱਡੀ ਜਿਹੜੀ ਹੈ, ਕਹਿ ਦਈਏ ਹਲਕਾ ਆਤਮਨਗਰ ਦੀ, ਮੋਬਾਈਲ ਦਫ਼ਤਰ ਹੀ ਅੱਜ ਗੱਡੀ ਦੇ ਵਿੱਚ ਖੋਲ੍ਹ ਲਿਆ, ਕੀ ਕਹਿਣਾ ਚਾਹੋਗੇ?
ਮੈਡਮ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜੇ ਤੁਸੀਂ ਸਾਡੇ MLA ਸਰਦਾਰ ਕੁਲਵੰਤ ਸਿੰਘ ਸਿੱਧੂ ਸਾਹਿਬ ਦੀ ਜਿਹੜੀ ਸੋਚ ਹੈ ਉਹ ਤੁਸੀਂ ਦੇਖ ਰਹੇ ਹੋ ਖੁਦ, ਸਾਨੂੰ ਦੱਸਣ ਦੀ ਲੋੜ ਨਹੀਂ ਔਰ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ।
ਜੀ ਜੀ।
MLA ਸਾਹਿਬ ਇੱਕ ਇੱਦਾਂ ਦੀ ਸੋਚ ਦੇ ਮਾਲਕ ਹੈ, ਨਾ ਤਾਂ ਕੋਈ ਅੱਜ ਤੱਕ MLA ਇਹੋ ਜਿਹਾ ਹਲਕਾ ਆਤਮਨਗਰ ਦੇ ਵਿੱਚ ਆਇਆ ਤੇ ਨਾ ਹੀ ਕਦੇ ਆਊਗਾ ਜੀ। MLA ਸਾਹਿਬ ਦੀ ਸੋਚ ਇੱਕ ਤੋਂ ਇੱਕ ਹੀ ਇੱਕ ਹੈ ਕਿ ਆਪਣੇ ਵਾਰਡ ਦਾ ਵਿਕਾਸ, ਏਰੀਆ ਦਾ ਵਿਕਾਸ ਹੋਣਾ ਚਾਹੀਦਾ ਔਰ ਉਹ ਤੁਸੀਂ ਸਾਹਮਣੇ ਦੇਖ ਰਹੇ ਹੋ।
ਤੁਹਾਡੇ ਹਿਸਾਬ ਨਾਲ ਲੁਧਿਆਣੇ ਦੇ ਵਿੱਚ ਸਾਰੇ ਏਰੀਆ ਦੇ ਵਿੱਚ, ਸਾਰੇ ਹਲਕਿਆਂ ਦੇ ਵਿੱਚ ਇਦਾਂ ਹੋਣਾ ਚਾਹੀਦਾ ਜਿੱਦਾਂ MLA Kulwant Singh Sidhu ਕਰ ਰਹੇ ਨੇ?
ਬਿਲਕੁਲ ਬਿਲਕੁਲ ਮੈਮ, ਹੋਣਾ ਚਾਹੀਦਾ ਹੈ। ਅਸੀਂ ਵੀ ਕਹਿੰਦੇ ਹਾਂ ਕਿ MLA ਸਾਹਿਬ ਦੀ ਜਿਹੜੀ ਸੋਚ ਹੈ ਉਹ ਹਰੇਕ ਹਲਕੇ 'ਚ ਹੋਣਾ ਚਾਹੀਦਾ ਹੈ।
ਜੀ
ਜਿਹੜੀ ਭਗਵੰਤ ਮਾਨ ਸਾਹਿਬ ਦੀ ਸੋਚ ਹੈ ਨਸ਼ਾ ਮੁਕਤ ਪੰਜਾਬ, ਉਹ ਵੀ ਜ਼ਰੂਰ ਹੋਣਾ ਚਾਹੀਦਾ ਹੈ।
ਜੀ।
ਉਹਨੇ ਤੇ ਸਾਡੇ MLA ਜਿਹੜੇ ਆਪਣੇ ਲੁਧਿਆਣੇ ਦੇ ਆ, ਉਹ ਸਾਰੇ ਕੰਮ ਕਰ ਰਹੇ ਆ, ਬਹੁਤ ਅੱਛਾ ਸੁਧਾਰ ਹੋ ਵੀ ਰਿਹਾ। ਵਾਰਡ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ, ਹਰੇਕ SHO ਸਾਹਿਬ ਦੀ ਡਿਊਟੀ ਲਵਾਈ ਜਾਂਦੀ ਹੈ ਏਰੀਆ ਵਾਈ ਟੂ ਏਰੀਏ। ਤੋਂ ਬਹੁਤ ਅੱਛੀ ਸੋਚ ਹੈ ਆਮ ਆਦਮੀ ਪਾਰਟੀ ਦੀ। ਫਿਰ ਦੁਬਾਰਾ ਤੋਂ ਮੈਂ ਕਹਿੰਦਾ ਪੰਜਾਬ ਵਾਸੀਆਂ ਨੂੰ, ਸਾਰਿਆਂ ਨੂੰ, ਫਿਰ ਤੋਂ ਸਾਡੀ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਬਣਨੀ ਚਾਹੀਦੀ ਹੈ ਸਾਡੇ ਹਲਕੇ।
17 ਨੂੰ ਰਿਜ਼ਲਟ ਆਣੇ ਨੇ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੇ ਇਲੈਕਸ਼ਨ ਤੇ, ਕੀ ਲੱਗਦਾ ਕਿਹੜੀ ਪਾਰਟੀ ਜਿੱਤੂਗੀ?
ਆਮ ਆਦਮੀ ਪਾਰਟੀ, ਇਹ ਸਾਡੀ ਸੋਚ ਹੈ।
ਅੱਜ ਇੱਥੇ ਖੜੇ ਹੋਏ ਤਾਂ ਨਹੀਂ ਕਹਿ ਰਹੇ ਹੋ ਆਮ ਆਦਮੀ ਪਾਰਟੀ ਇਸ ਕਰਕੇ ਜਿੱਤੂਗੀ?
ਮੈਡਮ, MLA ਸਾਹਿਬ ਸਾਡੇ ਦਿਲਾਂ 'ਚ ਵਸਦੇ ਆ, ਆਮ ਆਦਮੀ ਪਾਰਟੀ ਸਾਡੇ ਦਿਲਾਂ 'ਚ ਵਸ ਰਹੀ ਹੈ। ਇੱਕ ਇੱਕ ਵਰਕਰ ਇੱਥੇ ਖੜਿਆ, ਇੱਕ ਇੱਕ ਨੌਜਵਾਨ ਇੱਥੇ ਖੜਿਆ ਜਿਹੜਾ MLA ਸਾਹਿਬ ਨੂੰ ਔਰ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਆ। ਇਹ ਸਾਡੇ ਸੇਠੀ ਸਾਹਿਬ ਨੇ, ਇਹਨਾਂ ਦੀ ਸੋਚ ਹੈ ਜਿਹੜੀ ਬਲੋਕ ਪ੍ਰਧਾਨ ਨੇ, ਇਹਨਾਂ ਦੀ ਸੋਚ ਵੀ ਬਹੁਤ ਅੱਛੀ ਹੈ। ਹਰ ਇੱਕ ਵਾਰਡ ਦਾ ਕੰਮ ਹੈ ਜਿਹੜਾ ਨਹੀਂ ਰੁਕਣ ਦਿੰਦੇ।
ਜੀ।
ਤੋਂ MLA ਦੀ ਸੋਚ ਹੈ ਜਿਹੜੀ ਅਸੀਂ ਪਹਿਰਾ ਦੇਵਾਂਗੇ। ਸਰਦਾਰ MLA Kulwant Singh Sidhu ਜਿੰਦਾਬਾਦ।
ਤੇ MLA Kulwant Singh Sidhu ਅੱਜ ਗੱਡੀ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਮੋਬਾਈਲ ਦਫ਼ਤਰ ਖੋਲ ਲਿੱਤਾ ਹੈ। ਹੁਣ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ, ਆਫਿਸ ਦੇ ਵਿੱਚ ਤੁਹਾਡੇ ਕੋਲ ਸਿੱਧੂ ਸਾਹਿਬ ਆਪ ਪਹੁੰਚ ਰਹੇ ਨੇ। ਸੋ ਸਰ, ਅੱਜ ਕਿਸ ਤਰ੍ਹਾਂ ਦੇ ਕੰਮ ਜਿਹੜੇ ਨੇ ਕੀਤੇ ਜਾਣਗੇ?
ਅੱਜ ਮੋਬਾਈਲ ਆਫਿਸ ਜਿਹੜਾ ਗਿੱਲ ਰੋਡ ਸੀ ਜ਼ੋਨ ਦੇ ਮੂਹਰੇ ਆਇਆ, ਜਿਹਦੇ ਵਿੱਚ ਮਾਣਯੋਗ ਸਾਡੇ ਜੁਆਇੰਟ ਕਮਿਸ਼ਨਰ ਗੁਰਪਾਲ ਜੀ, ਪੁਲਿਸ ਮਹਿਕਮੇ ਤੋਂ ACP industry area ਵੀ ਵਿਰਕ ਸਾਹਿਬ, ਉਹਨਾਂ ਦੀ ਪੂਰੀ ਪੁਲਿਸ ਦੀ ਪਾਰਟੀ, SHO, ਚੌਂਕੀ ਇੰਚਾਰਜ ਤੇ ਕਮਿਸ਼ਨਰ ਸਾਹਿਬ ਦੀ ਪੂਰੀ ਟੀਮ, ਚਾਹੇ ਉਹ SDO BNR ਹੋਵੇ, SDO ONM cell ਹੋਵੇ, ਪੂਰੇ ਸਿਹਤ ਮਹਿਕਮੇ ਦੇ ਇੰਚਾਰਜ CIS Rajinder ਜੀ, ਪਟਵਾਰੀ ਸਾਹਿਬਾਨ, ਫੂਡ ਸਪਲਾਈ ਦੇ ਅਫਸਰ, ਉਹ ਸਾਰੇ ਮੌਕੇ ਤੇ ਹਾਜ਼ਰ ਨੇ ਤਾਂ ਕਿ ਲੋਕਾਂ ਨੂੰ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਜਿਹੜੀਆਂ ਦਿੱਕਤਾਂ ਆਉਂਦੀਆਂ ਉਹਨਾਂ ਦੇ ਲਈ ਦਫ਼ਤਰਾਂ ਦੇ ਗੇੜੇ ਨਾ ਕੱਢਣੇ ਪੈਣ, ਉਹ ਆ ਕੇ ਇੱਕ ਛੱਤ ਥੱਲੇ ਬੈਠ ਕੇ ਆਪਾਂ ਕੰਮ ਕਰਵਾਈਏ।
ਜੀ ਜੀ ਜੀ
ਜਿਵੇਂ ਹੁਣ ਇੱਥੇ ਇੱਕ ਗਿੱਲ ਰੋਡ ਦੇ ਦੁਕਾਨਦਾਰ ਆਏ ਸੀ ਤਾਂ ਉਹਨਾਂ ਨੇ ਕਿਹਾ ਸਾਡੇ ਚੋਰੀ ਹੋ ਗਈ ਤੇ ਅਸੀਂ ਤੁਹਾਡੇ ਕੋਲੇ ਕੰਪਲੇਂਟ ਦੇਣ ਅਸੀਂ ਹੁਣੇ ਆਉਂਦੇ ਹਾਂ ਥਾਣੇ।
ਜੀ ਹੂੰ
ਤਾਂ ਸਾਡੇ ਮਾਣਯੋਗ ACP ਸਾਹਿਬ ਨੇ ਕਿਹਾ ਵੀ ਆਉਂਦੇ ਨਹੀਂ ਹੁਣੇ, ਉਹ ਬਾਹਰ ਬੈਠੇ ਐਪਲੀਕੇਸ਼ਨ ਲਿਖਦੇ ਨੇ, ਹੁਣੇ ਇਹਨਾਂ ਦੇ ਕੋਲੇ ਪੇਸ਼ ਹੋਣੀ ਹੈ।
ਜੀ
ਇਹਨਾਂ ਨੇ SHO ਨੂੰ ਹਦਾਇਤ ਵੀ ਕਰਤੀ ਵੀ ਮੈਨੂੰ ਅੱਜ ਸ਼ਾਮ ਤੱਕ ਇਹ ਚੋਰੀ ਫੜ ਕੇ ਦੇਣੀ ਹੈ, ਜਿੱਥੋਂ ਮਰਜ਼ੀ ਫੜੋ।
ਹੂੰ ਸਰ, ਹਲਕਾ ਆਤਮਨਗਰ ਦੇ ਵਿੱਚ ਦੇਖਿਆ ਜਾ ਰਿਹਾ ਤੁਹਾਡੇ ਵੱਲੋਂ ਇਹ ਸਭ ਕੁਝ ਕੀਤਾ ਜਾ ਰਿਹਾ, ਅਦਰਵਾਈਜ਼ ਅਗਰ ਗੱਲ ਕਰੀਏ ਤਾਂ ਬਾਕੀ ਏਰੀਆਜ਼ ਦੇ ਵਿੱਚ ਵੀ ਹੋਏਗਾ ਆਮ ਆਦਮੀ ਪਾਰਟੀ ਦੇ ਐਮਐਲਏਸ ਵੱਲੋਂ ਇਦਾਂ ਦਾ ਉਪਰਾਲਾ ਜਿਹੜਾ ਇਹ?
ਦੇਖੋ, ਮੈਂ ਸਮਝਦਾ ਵੀ ਆਪਣੀ ਆਪਣੀ ਸਮਝ ਹੈ, ਆਪਣੀ ਆਪਣੀ ਸਮਝ ਦੇ ਮੁਤਾਬਕ ਸਾਰੇ ਵਿਧਾਇਕ ਸਾਹਿਬਾਨ ਵਧੀਆ ਸੇਵਾ ਕਰ ਰਹੇ ਨੇ। ਮੇਰਾ ਆਪਣਾ ਤਰੀਕਾ, ਉਹਨਾਂ ਦੇ ਆਪਣੇ ਤਰੀਕੇ ਨੇ ਤੇ ਮੈਂ ਇਹ ਹਮੇਸ਼ਾ ਇਸ ਗੱਲ ਲਈ ਵਚਨਬੱਧ ਹਾਂ ਕਿ ਲੋਕਾਂ ਨੇ ਐਡਾ ਵੱਡਾ ਮਾਣ ਦਿੱਤਾ ਹੈ। ਇਹ ਕਰੋੜਾਂ ਪੰਜਾਬੀਆਂ ਦੇ ਵਿੱਚੋਂ 117 ਵਿਧਾਇਕਾਂ ਦਾ ਚੁਣੇ ਜਾਣਾ, ਇਹ ਇੱਕ ਬਹੁਤ ਵੱਡੀ ਈਸ਼ਵਰ ਦੀ ਕਿਰਪਾ ਹੁੰਦੀ ਹੈ, ਸੰਗਤ ਦੀ ਕਿਰਪਾ ਹੁੰਦੀ ਹੈ ਤੇ ਉਸ ਗੱਦੀ ਤੇ ਬੈਠ ਕੇ ਉਲੰਘਣਾ ਨਹੀਂ ਕਰਨੀ ਚਾਹੀਦੀ, ਸੇਵਾ ਕਰਨੀ ਚਾਹੀਦੀ ਹੈ। ਪੈਸੇ ਮਗਰ ਨਹੀਂ ਜਾਣਾ ਚਾਹੀਦਾ, ਕਿਸੇ ਪੱਖਪਾਤ ਨਹੀਂ ਕਰਨਾ ਚਾਹੀਦਾ। ਜਦੋਂ ਚੋਣਾਂ ਦੌਰਾਨ ਕੁਲਵੰਤ ਸਿੰਘ ਸਿੱਧੂ ਸਿਰਫ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਜਾਂ ਵੋਟਰਾਂ ਦਾ MLA ਸੀ, ਜਦੋਂ ਚੁਣਿਆ ਗਿਆ ਫਿਰ 1,80,000 ਲੋਕਾਂ ਦਾ MLA ਹੈ। ਤੇ ਮੈਂ ਕਦੇ ਵੀ ਪੱਖਪਾਤ ਨਹੀਂ ਕਰਿਆ, ਕੋਈ ਪਾਰਟੀ ਬਾਜੀ ਨਹੀਂ ਦੇਖੀ, ਜੋ ਆਵੇ ਸੋ ਰਾਜੀ ਜਾਵੇ, ਕਿਉਂਕਿ ਮੈਂ ਬਾਬਾ ਦੀਪ ਸਿੰਘ ਮਹਾਰਾਜ ਦੀ ਗੱਦੀ ਕਹਿ ਕੇ ਚਲਾਉਣਾ ਤੇ ਉਹਦੇ ਤੇ ਬੈਠ ਕੇ ਜਿਹੜੀ ਹੈ ਕਿਸੇ ਪ੍ਰਕਾਰ ਦਾ ਪੱਖਪਾਤ, ਬੈਰ ਵਿਰੋਧ ਨਾ ਕਦੇ ਕੀਤਾ ਤੇ ਨਾ ਕਰੂੰਗਾ ਜੀ।
ਸਰ, ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੇ ਇਲੈਕਸ਼ਨਾਂ ਦਾ ਰਿਜ਼ਲਟ 17 ਨੂੰ, ਕੀ ਲੱਗਦਾ ਤੁਹਾਨੂੰ ਕਿ ਤੁਹਾਡੀ ਜਿੱਤ ਹਾਸਲ ਹੋਏਗੀ ਇਸ ਦੇ ਵਿੱਚ?
ਜੇ ਕਹਿ ਰਹੇ ਹੋ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਜੇ ਲਫ਼ਜ਼ ਦੀ ਕੋਈ ਜਗ੍ਹਾ ਹੈ ਨਹੀਂ।
ਜੀ। ਜੀ।
ਕੋਈ ਨਾਈ ਦੇ ਮੂਹਰੇ ਬੰਦਾ ਬੈਠਾ ਸੀ, ਕਹਿੰਦਾ ਨਊਆ ਵਾਲ ਕਿੱਡੇ ਕਿੱਡੇ ਆ, ਕਹਿੰਦਾ ਜਜਮਾਨ ਤੇਰੇ ਮੂਹਰੇ ਸਿੱਟ ਦੇਣੇ, 2 ਮਿੰਟ ਦੀ ਗੱਲ ਹੈ। ਹੁਣ ਤਾਂ ਪਰਸੋਂ ਨੂੰ ਰਿਜ਼ਲਟ ਆ ਜਾਣਾ ਤੇ ਕੰਧ ਤੇ ਲਿਖੀ ਸੱਚਾਈ ਹੈ। ਬਹੁਤ ਵੱਡੀ ਲੀਡ ਨਾਲ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਜਿੱਤ ਕੇ ਆਮ ਆਦਮੀ ਪਾਰਟੀ ਦਾ ਸਰਦਾਰ ਭਗਵੰਤ ਸਿੰਘ ਮਾਨ ਫੇਰ ਜਿੰਦਾਬਾਦ ਹੋਊ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜਿੰਦਾ ਹੋਊ, ਸ਼੍ਰੀ ਮਨੀਸ਼ ਸਿਸੋਦੀਆ ਜਿੰਦਾਬਾਦ।
ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਪਾਰਟੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜਾ ਇਹ ਜਦੋਂ ਰਿਜ਼ਲਟ ਆਣਾ ਉਹਦੇ ਵਿੱਚ ਘੁਟਾਲਾ ਕਰ ਸਕਦੀ ਹੈ ਆਮ ਆਦਮੀ ਪਾਰਟੀ, ਤੇ ਕੀ ਕਹਿਣਾ ਇਸ ਬਾਰੇ ਤੁਸੀਂ?
ਮੈਂ ਕਮਾਲ ਦੀ ਗੱਲ ਹੈ, ਕਿਹੋ ਜਿਹਾ ਬਚਕਾਨਾ ਉਹਨਾਂ ਨੇ ਇਲਜ਼ਾਮ ਲਾਇਆ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਹਰ ਜਗ੍ਹਾ ਕੈਮਰੇ ਲੱਗੇ ਨੇ ਤੇ ਜਿਹੜੇ ਮਾਣਯੋਗ ਸਾਡੇ ਇਲੈਕਸ਼ਨ ਕਮਿਸ਼ਨ ਨੇ ਇੰਨੇ ਸਖਤ ਨੇ, ਕਿਸ ਤਰ੍ਹਾਂ ਇਹ ਗੱਲ ਹੋ ਸਕਦੀ ਹੈ? ਹੁਣ ਤੁਸੀਂ ਤਾਂ ਕਹਿ ਰਹੇ ਹੋ ਵੀ ਇੱਥੇ ਹੁਣ ਲਾਈਟਾਂ ਵੀ ਜਗਦੀਆਂ, ਸੂਰਜ ਦੇਵਤਾ ਵੀ ਚੜ੍ਹਿਆ ਹੈ ਤੇ ਆਪਾਂ ਐਂ ਕਹੀਏ ਵੀ ਹਨੇਰਾ ਹੋਇਆ ਪਿਆ, ਇਹ ਉਹ ਗੱਲ ਕਰਦੇ ਆ ਜੀ।
ਕਿਤੇ ਨਾ ਕਿਤੇ ਇਹ ਪਿੰਡਾਂ ਵਾਲੇ ਲੋਕ ਨੇ ਜਿਹੜੇ ਪਿੰਡਾਂ ਦੀਆਂ ਬੀਬੀਆਂ ਨੇ, ਉਹ ਇਸ ਕਰਕੇ ਪਿਛੜੀਆਂ ਹੋਈਆਂ ਨੇ ਆਮ ਆਦਮੀ ਪਾਰਟੀ ਤੋਂ ਕਿ ਜਿਹੜਾ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀਗਾ ਆਮ ਆਦਮੀ ਪਾਰਟੀ ਨੇ, ਉਹ ਕੀ ਲੱਗਦਾ ਸਰ ਪੂਰਾ ਹੋ ਜਾਏਗਾ 2026 ਦੇ ਵਿੱਚ?
ਦੇਖੋ ਸਿਮਰਨ, ਅਗਰ ਮਾਣਯੋਗ ਮੁੱਖ ਮੰਤਰੀ ਸਾਹਿਬ ਦੇ ਮਨ ਦੇ ਵਿੱਚ ਵੋਟਾਂ ਨੂੰ ਲੈ ਕੇ ਅਗਰ ਕੋਈ ਲਾਲਚ ਹੁੰਦਾ ਤਾਂ ਉਹ ਸਭ ਤੋਂ ਪਹਿਲਾਂ 1000 ਰੁਪਈਆ ਬੀਬੀਆਂ ਨੂੰ ਪਾ ਦਿੰਦੇ, ਪਰ ਨਹੀਂ, ਉਸ ਮਾਂ ਦੇ ਪੁੱਤ ਨੇ ਪੰਜਾਬੀਆਂ ਨੂੰ ਫ੍ਰੀ ਬਿਜਲੀ ਦਿੱਤੀ ਹੈ। ਰਵਾਇਤੀ ਪਾਰਟੀਆਂ ਮੌਕੇ ਵੀ ਬਿਜਲੀ ਫ੍ਰੀ ਸੀ, ਉਹ ਹੀਣ ਭਾਵਨਾ ਪੈਦਾ ਕਰਦੀ ਸੀ, ਜਿਹਦੇ ਕਹਿੰਦੇ ਸੀ ਵੀ ਜੱਟ ਨੂੰ ਕੋਈ ਬਿਜਲੀ ਮਾਫ ਨਹੀਂ, ਐਸਸੀ ਭਾਈਚਾਰੇ ਦੇ ਨੂੰ ਮਾਫ ਹੈ। ਉਹਦੇ ਕਿਤੇ ਨਾ ਕਿਤੇ ਉਹਨਾਂ ਦੇ ਬੱਚਿਆਂ ਦੇ ਵਿੱਚ ਮਨ ਦੇ ਵਿੱਚ ਭਾਵਨਾ ਆਉਂਦੀ ਸੀ ਵੀ ਯਾਰ ਸਾਡੇ 'ਚ ਕੀ ਅੰਗ ਪੈਰ ਘੱਟ ਹੈ, ਸਾਨੂੰ ਬਿੱਲ ਮਾਫ ਹੈ, ਜਾਂ ਜ਼ਿਮੀਂਦਾਰਾਂ ਨੂੰ ਹੁੰਦਾ ਸੀ ਵੀ ਸਾਡੇ 'ਚ ਕਿਹੜੀ ਕਮੀ ਹੈ ਵੀ ਸਾਨੂੰ ਮਾਫ ਕਿਉਂ ਨਹੀਂ। ਉਹਨਾਂ ਨੇ 1000 ਰੁਪਈਆ ਬੀਬੀਆਂ ਨੂੰ ਪਾਉਣ ਦੀ ਬਜਾਏ ਸਭ ਤੋਂ ਪਹਿਲਾਂ ਬਿਜਲੀ ਫ੍ਰੀ ਦਿੱਤੀ। 1000 ਰੁਪਈਏ ਨੂੰ ਤੁਸੀਂ ਭਾਵੇਂ 3 ਨਾਲ ਗੁਣਾ ਕਰ ਲਓ, ਆਮ ਬੰਦੇ ਦਾ ਜਿਹੜਾ ਸਾਦਾ ਬੰਦਾ ਨਾ, ਇੱਕ ਨਾਰਮਲ ਘਰ ਹੈ, ਉਹਦੇ ਵਿੱਚ 3000 ਰੁਪਈਆ ਬਿੱਲ ਆਮ ਹੀ ਆ ਜਾਂਦਾ।
ਅਗਰ ਉਹ ਗਿਣੀ ਜਾਈਏ ਤਾਂ ਫਿਰ ਬੀਬੀਆਂ ਨੂੰ 3-3 ਹਜ਼ਾਰ ਪੈਨਸ਼ਨ ਆ ਗਈ। ਇਸ ਲਈ ਜੋ ਵਾਅਦਾ ਕਰਿਆ ਮਾਨਯੋਗ ਮੁੱਖ ਮੰਤਰੀ ਸਾਹਿਬ ਪੂਰੇ ਕਰਨਗੇ, ਅਰਵਿੰਦ ਕੇਜਰੀਵਾਲ ਸਾਹਿਬ ਜੋ ਵਾਅਦਾ ਕਰਿਆ ਪੂਰਾ ਕਰਨਗੇ। ਬਸ ਥੋੜ੍ਹੀ ਜਿਹੀ ਸਮੇਂ ਦੀ ਵੇਟ ਕਰੋ।
ਜੀ, ਆਪਣੇ ਹਲਕੇ ਆਤਮਨਗਰ ਦੇ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਜੋ ਅੱਜ ਤੁਸੀਂ ਉਪਰਾਲਾ ਕੀਤਾ ਹੋਇਆ?
ਮੇਰੇ ਤਾਂ ਪਰਿਵਾਰ ਤੇ ਮੇਰੇ ਵਾਸੀ ਆ ਬੈਠੇ ਨੇ ਸਾਰੇ।
ਜੀ।
ਮੈਂ ਇਹਨਾਂ ਦੀ ਸੇਵਾ ਵਿੱਚ ਹਮੇਸ਼ਾ ਵਚਨਬੱਧ, ਸੇਵਾ ਵਿੱਚ ਵਚਨਬੱਧ ਸੀ ਹਾਂ ਤੇ ਰਹੂੰਗਾ ਤੇ ਮੈਂ ਬੇਨਤੀ ਕਰੂੰਗਾ ਵੀ ਮੈਂ ਤੁਹਾਡੇ ਪਰਿਵਾਰ ਦਾ ਮੈਂਬਰ ਹਾਂ, ਤੁਸੀਂ ਜਦੋਂ ਮੈਨੂੰ ਜਿੱਥੇ ਚਾਹੋ ਆਪਣੇ ਕੰਮ ਲਈ ਬੁਲਾ ਸਕਦੇ ਹੋ, ਮੇਰੇ ਕੋਲੇ ਆ ਸਕਦੇ ਹੋ। ਵੈਸੇ ਮੈਂ ਹਰੇਕ ਗਲੀ, ਹਰੇਕ ਮਹੱਲੇ, ਹਰੇਕ ਚੌਰਾਹੇ ਤੇ ਆ ਕੇ ਤੁਹਾਡੇ ਕੋਲੇ ਆਪ ਹੀ ਆ ਜਾਣਾ।
ਜੀ
ਪਰ ਇਹ ਆ ਵੀ ਪਿਆਰ ਨਾਲ ਚਾਹ ਪਾਣੀ ਬੁਲਾਉਂਦੇ ਤੇ ਰਿਹਾ ਕਰੋ, ਇਹਦੇ ਨਾਲ ਜਿਹੜੇ ਇਹ ਹੱਸ ਖੇਡ ਵੀ ਲਵਾਂਗੇ।
ਜੀ, ਸੋ ਤੁਸੀਂ ਦੇਖਿਆ ਕਿ ਇੱਥੇ ਵਰਕਰਾਂ ਦੇ ਵਿੱਚ ਤੇ ਆਮ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਦੇਖਣ ਨੂੰ ਮਿਲਿਆ, ਕਿਉਂਕਿ ਜੇ ਗੱਲ ਕਰੀਏ ਤਾਂ ਸੀ ਜ਼ੋਨ ਤੋਂ ਇਲਾਵਾ MLA Kulwant Singh Sidhu ਲਗਾਤਾਰ ਹਫਤੇ ਦੇ ਵਿੱਚ 5 ਦਿਨ ਜਿਹੜਾ ਇਹ ਮੋਬਾਈਲ ਦਫ਼ਤਰ ਗੱਡੀ ਰਾਹੀਂ ਜਿਹੜਾ ਵੱਖ-ਵੱਖ ਜਗ੍ਹਾ ਤੇ ਜਾਣਗੇ। ਸੋ ਲੋਕਾਂ ਦੀ ਜਿੰਨੀਆਂ ਵੀ ਦਿੱਕਤਾਂ ਨੇ ਉਹ ਸਾਰੀਆਂ ਜਿਹੜੀਆਂ ਨੇ ਮੌਕੇ ਤੇ ਹੱਲ ਕੀਤੀਆਂ ਜਾਣਗੀਆਂ ਔਨ the spot. ਔਰ ਏਰੀਆ ਦੀ ਗੱਲ ਕਰੀਏ, ਇੱਥੇ ਜ਼ੋਨਲ ਕਮਿਸ਼ਨਰ ਤੇ ACP Satinder Virk ਮੌਕੇ ਤੇ ਮੌਜੂਦ ਨੇ। ਅਗਰ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਰਿਲੇਟਡ ਕੰਮ ਹੈ ਜਾਂ ਨਗਰ ਨਿਗਮ ਦੇ ਰਿਲੇਟਡ ਜਾਂ ਕੋਈ ਹੋਰ ਜਿਹੜੀਆਂ ਵੀ ਸਮੱਸਿਆਵਾਂ ਨੇ, ਉਹ ਸਾਰੀਆਂ ਜਿਹੜੀਆਂ ਨੇ ਮੌਕੇ ਤੇ ਹੱਲ ਕੀਤੀਆਂ ਜਾਣਗੀਆਂ। ਇਦਾਂ ਦੀ ਅਪਡੇਟਸ ਨਾਲ ਬਣੇ ਰਹੋ city home news ਦੇ ਨਾਲ।